ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੋ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪੰਦਰਾਂ ਤਰੀਕ ਨੂੰ ਤਲਬਿਆ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਵੀ ਬੜਾ ਮਹਾਨ ਹੈ, ਹਰੇਕ ਸਿੱਖ ਦਾ ਸਿਰ ਝੁਕਦਾ ਹੈ, ਸਾਡੇ ਲਈ ਪਵਿੱਤਰ ਅਸਥਾਨ ਨੇ। ਪਰ ਪਿਛਲੇ ਦਿਨੀ ਜਿਹੜੀ ਇੱਕ ਫੋਟੋ ਜਿਹਦੇ ਤੇ ਸ਼ਰਾਬ ਦੇ ਛੱਟੇ ਮਾਰਨੇ ਜਾਂ ਸੰਤ ਜਰਨੈਲ ਸਿੰਘ ਜੀ ਦੀ ਤਸਵੀਰ ਤੇ ਕੋਝੇ ਮਜ਼ਾਕ ਜਾਂ ਗੁਸਤਾਖੀ ਜਾਂ ਪਿਸ਼ਾਬ ਕਰਨਾ, ਇਹ ਗੱਲਾਂ ਜਿਹੜੀਆਂ ਨੇ ਜੇ ਤਾਂ ਉਹਨਾਂ ਨੇ ਕੀਤੀਆਂ ਨੇ ਤਾਂ ਮੈਂ ਸਮਝਦਾ ਕਿ ਬਹੁਤ ਮੰਦਭਾਗੀਆਂ ਕੀਤੀਆਂ ਨੇ। ਏਡੇ ਵੱਡੇ ਜ਼ਿੰਮੇਵਾਰ ਬੰਦਿਆਂ ਨੂੰ ਇਹੋ ਜਿਹੀਆਂ ਗੱਲਾਂ ਸੋਭਦੀਆਂ ਨਹੀਂ। ਪਰ ਮੈਂ ਇੱਕ ਬੇਨਤੀ ਦੋਵਾਂ ਧਿਰਾਂ ਨੂੰ ਜ਼ਰੂਰ ਕਰਨੀ ਚਾਹੁੰਦਾ, ਇਹਦੇ 'ਚ ਕੋਈ ਸਿਆਸੀਕਰਨ ਕਰਕੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਵਾਸਤੇ ਕੋਈ ਯਤਨ ਨਾ ਕੀਤਾ ਜਾਵੇ। ਜੋ ਅਸਲੀਅਤ ਹੈ ਲੋਕਾਂ ਦੇ ਸਾਹਮਣੇ ਲਿਆਓ, ਕਿਉਂਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਤਿਕਾਰ ਨੂੰ ਵੀ ਕੁਝ ਲੋਕ ਸੱਟ ਮਾਰਨ ਦਾ ਕੁਝ ਯਤਨ ਕਰਦੇ ਨੇ।
ਹਾਂਜੀ ਸਿੰਘ ਸਾਹਿਬ ਜੀ, ਜੇ ਅਕਾਲ ਤਖ਼ਤ ਸਾਹਿਬ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂ, ਪਿਛਲੇ ਕੁਝ ਦਿਨਾਂ ਤੋਂ ਜੋ ਵਾਦ ਵਿਵਾਦ ਚੱਲ ਰਿਹਾ ਹੈ, ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੋ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਪੰਦਰਾਂ ਤਰੀਕ ਨੂੰ ਤਲਬਿਆ ਹੈ, ਉਹਦੇ ਸਬੰਧ 'ਚ ਮੈਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਵੀ ਬੜਾ ਮਹਾਨ ਹੈ, ਹਰੇਕ ਸਿੱਖ ਦਾ ਸਿਰ ਝੁਕਦਾ ਹੈ, ਸਾਡੇ ਲਈ ਪਵਿੱਤਰ ਅਸਥਾਨ ਨੇ। ਦੂਜੇ ਬੰਨੇ ਪੰਜਾਬ ਦਾ ਮੁੱਖ ਮੰਤਰੀ ਵੀ ਬੜਾ ਲੋਕਾਂ ਵੱਲੋਂ ਚੁਣਿਆ ਹੋਇਆ ਨੁਮਾਇੰਦਾ ਤੇ ਜ਼ਿੰਮੇਵਾਰ ਅਹੁਦੇ ਤੇ ਬੈਠੇ ਨੇ। ਪਰ ਪਿਛਲੇ ਦਿਨੀ ਜਿਹੜੀ ਇੱਕ ਫੋਟੋ ਜਿਹਦੇ ਤੇ ਸ਼ਰਾਬ ਦੇ ਛੱਟੇ ਮਾਰਨੇ ਜਾਂ ਸੰਤ ਜਰਨੈਲ ਸਿੰਘ ਜੀ ਦੀ ਤਸਵੀਰ ਤੇ ਕੋਝੇ ਮਜ਼ਾਕ ਜਾਂ ਗੁਸਤਾਖੀ ਜਾਂ ਪਿਸ਼ਾਬ ਕਰਨਾ, ਇਹ ਗੱਲਾਂ ਜਿਹੜੀਆਂ ਨੇ ਜੇ ਤਾਂ ਉਹਨਾਂ ਨੇ ਕੀਤੀਆਂ ਨੇ ਤਾਂ ਮੈਂ ਸਮਝਦਾ ਕਿ ਬਹੁਤ ਮੰਦਭਾਗੀਆਂ ਕੀਤੀਆਂ ਨੇ। ਏਡੇ ਵੱਡੇ ਜ਼ਿੰਮੇਵਾਰ ਬੰਦਿਆਂ ਨੂੰ ਇਹੋ ਜਿਹੀਆਂ ਗੱਲਾਂ ਸੋਭਦੀਆਂ ਨਹੀਂ ਤੇ ਉਹਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜੋ ਸਪਸ਼ਟੀਕਰਨ ਦੇਣ ਵਾਸਤੇ ਸੱਦਿਆ ਗਿਆ ਹੈ, ਦੇਣਾ ਚਾਹੀਦਾ। ਪਰ ਮੈਂ ਇੱਕ ਬੇਨਤੀ ਦੋਵਾਂ ਧਿਰਾਂ ਨੂੰ ਜ਼ਰੂਰ ਕਰਨੀ ਚਾਹੁੰਦਾ, ਇਹਦੇ 'ਚ ਕੋਈ ਸਿਆਸੀਕਰਨ ਕਰਕੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਵਾਸਤੇ ਕੋਈ ਯਤਨ ਨਾ ਕੀਤਾ ਜਾਵੇ।
ਜੋ ਅਸਲੀਅਤ ਹੈ ਲੋਕਾਂ ਦੇ ਸਾਹਮਣੇ ਲਿਆਓ, ਕਿਉਂਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਤਿਕਾਰ ਨੂੰ ਵੀ ਕੁਝ ਲੋਕ ਸੱਟ ਮਾਰਨ ਦਾ ਕੁਝ ਯਤਨ ਕਰਦੇ ਨੇ, ਜਿਹੜੀ ਕਿ ਇਹ ਵੀ ਮੈਂ ਸਮਝਦਾ ਬਹੁਤ ਸਿੱਖਾਂ ਵਾਸਤੇ ਘਾਟੇ ਵਾਲੀ ਗੱਲ ਹੋਵੇਗੀ। ਦੂਜੇ ਬੰਨੇ ਜਿਹੜੇ ਸਿਆਸਤਦਾਨ ਵੀਰ ਨੇ, ਉਹ ਆਪਦੀ ਸਿਆਸਤ ਕਰੋ, ਲੇਕਿਨ ਉਹ ਧਰਮ ਵਿੱਚ ਕੋਈ ਬਹੁਤੀ ਦਖਲ ਅੰਦਾਜ਼ੀ ਕਰਕੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਪ੍ਰਤੀ ਕੋਈ ਸ਼ਬਦਾਵਲੀਆਂ ਵਰਤਣੀਆਂ ਵੀ ਮੈਂ ਸਮਝਦਾ ਕੋਈ ਬਹੁਤੀਆਂ ਸ਼ੋਭਾਦਾਇਕ ਨਹੀਂ। ਜੋ ਕੁਝ ਅੱਜ ਮੀਡੀਆ ਰਾਹੀਂ, ਅਖਬਾਰਾਂ ਰਾਹੀਂ ਪ੍ਰਚਾਰ ਚੱਲ ਰਿਹਾ ਦੋ ਧਿਰਾਂ ਦਾ, ਚਾਹੀਦਾ ਤਾਂ ਅਸੀਂ ਵੀ ਸੈਂਟਰ ਦੀਆਂ ਪਾਲਿਸੀਆਂ ਸਾਨੂੰ ਪੰਜਾਬ ਨੂੰ ਤਬਾਹ ਕਰਨ ਤੇ ਤੁਲੀਆਂ ਹੋਈਆਂ ਨੇ। ਅਸੀਂ ਪੰਜਾਬ ਦੇ ਭਲੇ ਵਾਸਤੇ ਕੋਈ ਰਲ ਮਿਲ ਕੇ ਸੋਚਦੇ, ਜੋ ਕੋਈ ਸਾਡੇ ਪੰਜਾਬ ਦੇ ਵਿੱਚ ਸਾਡੇ ਵੀਰਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਸੀ ਉਸ ਬਾਰੇ ਕੋਈ ਵਿਚਾਰ ਕਰਦੇ। ਲੰਮੇ ਅਰਸੇ ਤੋਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਸਾਡੇ ਵੀਰ ਬੈਠੇ ਨੇ, ਉਹਨਾਂ ਦੀਆਂ ਰਿਹਾਈਆਂ ਵਾਸਤੇ ਸੋਚਦੇ। ਦੂਜੇ ਬੰਨੇ ਬਲਾਤਕਾਰੀ ਸਾਧ ਦੂਜੇ ਇੱਕ ਦਿਨ ਬਾਹਰ ਜੇਲ੍ਹ ਚੋਂ ਆ ਜਾਂਦਾ ਹੈ ਤੇ ਸਿੱਖ ਬੱਚੇ ਜਿਹੜੇ ਨੇ ਜਵਾਨੀਆਂ ਉਹਨਾਂ ਦੀਆਂ ਸਾਰੀਆਂ ਰੁਲ ਗਈਆਂ ਨੇ, ਬੱਤੀ ਬੱਤੀ ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ। ਅਸੀਂ ਸਿਰ ਜੋੜ ਕੇ ਉਹਨਾਂ ਵੀਰਾਂ ਦੀਆਂ ਕੋਈ ਰਿਹਾਈ ਦੀ ਗੱਲ ਕਰਦੇ, ਕੋਈ ਪੰਜਾਬ ਦੇ ਭਲੇ ਦੀ ਗੱਲ ਕਰਦੇ। ਅਸੀਂ ਜਿਹੜੇ ਜਿਹੜੇ ਬਖੇੜਿਆਂ 'ਚ ਅਸੀਂ ਪੰਜਾਬ ਨੂੰ ਪਾ ਰਹੇ ਹਾਂ ਜਾਂ ਅਸੀਂ ਸਿਆਸੀ ਰੋਟੀਆਂ ਸੇਕਣ ਵਾਸਤੇ ਇਹ ਜੋ ਕੁਝ ਕਰ ਰਹੇ ਹਾਂ, ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਲਈ ਇਹ ਬਹੁਤ ਮੰਦਭਾਗਾ ਹੈ। ਸਾਨੂੰ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਬੜੀ ਸੁਹਿਰਦਤਾ ਨਾਲ ਪੰਜਾਬ ਦੇ ਭਲੇ ਵਾਸਤੇ ਜਿਹੜਾ ਕੰਮ ਆ ਉਹ ਕਰਨਾ ਚਾਹੀਦਾ। ਇੱਕ ਬੇਨਤੀ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਰਨੀ ਚਾਹੁੰਦਾ। ਲੋਕ ਪੁੱਛਦੇ ਨੇ, ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਉਹਨਾਂ ਨੂੰ ਇਹ ਸਪਸ਼ਟੀਕਰਨ ਦਿਓ, ਉਹਨਾਂ ਦੀ ਤਸੱਲੀ ਕਰਾਓ ਵੀ ਤਿੰਨ ਸੌ ਅਠਾਈ ਸਰੂਪਾਂ ਦਾ ਕਦੋਂ ਦਾ ਇਹ ਜਿਹੜੀ ਗੱਲ ਚੱਲ ਰਹੀ ਹੈ ਵੀ ਕਿੱਥੇ ਗਏ ਨੇ, ਕਿੱਧਰ ਗਏ ਨੇ, ਕੌਣ ਲੈ ਗਿਆ ਹੈ, ਜਾਂ ਇਹ ਸਾਰਾ ਜਿਹੜਾ ਖੁਲਾਸਾ ਹੈ ਹੁਣ ਤੁਸੀਂ ਇਹਦੇ ਜ਼ਿੰਮੇਵਾਰ ਹੋ ਤੇ ਤੁਹਾਨੂੰ ਇਹ ਸੰਗਤ ਦੇ ਸਾਹਮਣੇ ਗੱਲ ਲਿਆਉਣੀ ਚਾਹੀਦੀ ਹੈ, ਤਾਂ ਕਿ ਪਿਛਲੇ ਸਮੇਂ ਤੋਂ ਜਿਹੜਾ ਸਿੱਖ ਹਿਰਦਿਆਂ 'ਚ ਇਸ ਗੱਲ ਦਾ ਦੁੱਖ ਹੋ ਰਿਹਾ ਹੈ ਕਿ ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ ਨੇ, ਕਿਉਂ ਗਏ ਨੇ, ਕੌਣ ਲੈ ਗਿਆ ਹੈ, ਉਹਦੇ ਬਾਰੇ ਕੋਈ ਸਾਨੂੰ ਸਪਸ਼ਟੀਕਰਨ ਤਾਂ ਤੁਸੀਂ ਦਿਓਗੇ ਨਾ, ਤੇ ਕੌਮ ਨੂੰ ਧੀਰਜ ਨਾਲ, ਤੰਬਲ ਨਾਲ ਇਹਦੀ ਜਾਣਕਾਰੀ ਦਿਓ, ਤਾਂ ਕਿ ਇਹ ਕੌਮ ਦੇ ਜਿਹੜੇ ਇਸ ਵੇਲੇ ਹਾਲਾਤ ਲੜਾਈਆਂ ਝਗੜੇ ਦੇ ਜਾਂ ਕੁਝ ਸਵਾਰਥੀ ਲੋਕ ਇਹ ਚੋਂ ਆਪਣਾ ਲਾਭ ਉਠਾਉਣ ਵਾਸਤੇ ਸਿੱਖਾਂ ਨੂੰ ਰੋਜ਼ ਵਾਦ-ਵਾਦ ਦੀ ਦਲ ਦਲਦ ਵਿੱਚ ਫਸਾ ਕੇ ਉਹ ਨੁਕਸਾਨ ਕਰ ਰਹੇ ਨੇ ਤੇ ਹੋ ਰਿਹਾ ਹੈ। ਮੈਂ ਸਮਝਦਾ ਪੰਜਾਬ ਲਈ ਬਹੁਤ ਮੰਦਭਾਗਾ ਹੈ। ਸਾਨੂੰ ਭਾਵੇਂ ਕੋਈ ਪਾਰਟੀ ਹੋਵੇ, ਲੋਕਾਂ ਦੇ ਤੁਸੀਂ ਨੁਮਾਇੰਦੇ ਚੁਣੇ ਹੋਏ ਹੋਏ ਹੋ ਜਾਂ ਲੋਕਾਂ 'ਚ ਤੁਸੀਂ ਵਿਚਰਦੇ ਹੋ, ਧਾਰਮਿਕ ਤੇ ਰਾਜਨੀਤਿਕ ਲੋਕ, ਸਾਨੂੰ ਵਿਚਰਨਾ ਚਾਹੀਦਾ, ਪਰ ਪੰਜਾਬ ਦੇ ਭਲੇ ਵਾਸਤੇ ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਕੋਈ ਨਾ ਕੋਈ ਚੰਗੇ ਕਦਮ ਉਠਾਉਣੇ ਚਾਹੀਦੇ ਨੇ। ਇਹਨਾਂ ਗਿਲਿਆਂ ਸ਼ਿਕਵਿਆਂ ਤੇ ਵਾਦ ਵਿਵਾਦਾਂ 'ਚ ਪੈ ਕੇ ਪੰਜਾਬ ਦਾ ਨੁਕਸਾਨ ਨਾ ਕਰੋ, ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਨੁਕਸਾਨ ਨਾ ਕਰੋ, ਘਾਣ ਨਾ ਕਰੋ। ਆਓ ਸਿਰ ਜੋੜ ਕੇ ਬੈਠੀਏ। ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਵੀ ਸਾਨੂੰ ਇਹਨਾਂ ਗਿਲਿਆਂ ਸ਼ਿਕਵਿਆਂ ਤੋਂ ਉੱਪਰ ਉੱਠ ਕੇ ਸਿਰ ਜੋੜ ਕੇ ਪੰਜਾਬ ਦੀ ਭਲਾਈ ਵਾਸਤੇ ਕਰਮ ਕਰਨੇ ਚਾਹੀਦੇ ਆ। ਮੇਰੀ ਤੇ ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।